ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨਾਂ ਦੇ ਵਿੱਚ ਭਾਨੇ ਸਿੱਧੂ ਦਾ ਜੋ ਮਸਲਾ ਚੱਲ ਰਿਹਾ ਸੀਗਾ ਤੇ ਪ੍ਰਸ਼ਾਸਨ ਨੇ 10 ਤਰੀਕ ਤੱਕ ਜਿਹੜਾ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ 10 ਤਰੀਕ ਤੱਕ ਜਿਹੜੇ ਵੀ ਉਹਦੇ ਜਿਨ੍ਹਾਂ ਵੱਲੋਂ ਭਾਨੇ ਸਿੱਧੂ ਤੇ ਕੇਸ ਦਾਇਰ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਕਰਕੇ, ਸਹਿਮਤੀ ਕਰਕੇ ਭਾਨਾ ਸਿੱਧੂ ਦੇ ਸਾਰੇ ਕੇਸ ਵਾਪਸ ਲਏ ਜਾਣਗੇ ਤੇ ਭਾਨਾ ਸਿੱਧੂ ਰਿਹਾਅ ਕੀਤਾ ਜਾਊਗਾ। ਉਹਦੇ ਸੰਬੰਧ ਨਾਲ ਤੁਹਾਡੇ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਨਾ ਚਾਹੁੰਦੇ ਆ। ਜਿਵੇਂ ਕਿ ਕਹਿੰਦੇ ਹੁੰਦੇ ਆ, ਹਰ ਗੱਲ ਦੇ ਦੋ ਪਹਿਲੂ ਨਿਕਲਦੇ ਹੁੰਦੇ ਆ, ਇੱਕ ਨੈਗੇਟਿਵ ਤੇ ਇੱਕ ਪੋਜ਼ੀਟਿਵ। ਜੇ ਆਪਾਂ ਸਹੀ ਸੋਚਦੇ ਹਾਂ ਤਾਂ ਉਸ ਗੱਲ ਦਾ ਆਪਾਂ ਉਲਟ ਵੀ ਜ਼ਰੂਰ ਸੋਚਦੇ ਹੁੰਦੇ ਹਾਂ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ 3 ਤਰੀਕ ਤੋਂ ਬਾਅਦ ਆਮ ਹੀ ਵੀਡੀਓ ਵੇਖਦੇ ਹੋਵੋਗੇ ਵੀ ਉਹਦੇ ਵਿੱਚ ਜਿਹੜੇ ਕਿਸਾਨ ਆਗੂ ਸੀਗੇ, ਉਹ ਘਰਾਂ ਦੇ ਵਿੱਚ ਬਹੁਤ ਜਗ੍ਹਾ ਨਜ਼ਰਬੰਦ ਕਰ ਲਏ ਤੇ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਗੱਲਬਾਤ ਚੱਲ ਰਹੀ ਆ ਲੱਖੇ ਸਿਧਾਣੇ ਦੀ। ਲੱਖੇ ਸਿਧਾਣੇ ਦੀ ਇਹ ਗੱਲ ਚੱਲ ਰਹੀ ਆ ਵੀ ਉੱਥੇ ਉਹ ਕਿਵੇਂ ਪਹੁੰਚਿਆ, ਉਹਨੂੰ ਘਰੇ ਨਜ਼ਰਬੰਦ ਕਿਉਂ ਨਹੀਂ ਕੀਤਾ, ਜਾਂ ਹੋਰ ਕਿਸਾਨ ਆਗੂ ਜਿਹੜੇ ਘਰੇ ਨਜ਼ਰਬੰਦ ਕਰ ਲਏ, ਉਹਨਾਂ ਨੂੰ ਇਹ ਕਿਉਂ ਨਹੀਂ ਪਤਾ ਸੀਗਾ ਵੀ ਜਿਹੜੀ ਪ੍ਰਸ਼ਾਸਨ ਆ ਉਹ ਚਾਹੁੰਦਾ ਗਾ ਵੀ ਇਕੱਠ ਨਾ ਹੋਵੇ, ਤਾਂ ਉਹ ਘਰੇ ਕਿਉਂ ਬੈਠੇ ਸੀਗੇ? ਇਹਨਾਂ ਗੱਲਾਂ ਦੇ ਵੀ ਦੋ ਪਹਿਲੂ ਨਿਕਲਦੇ ਆ। ਜਿਹੜੇ ਹੁਣ ਕਿਸਾਨ ਆਗੂ ਆ, ਉਹ ਘਰੇ ਨਜ਼ਰਬੰਦ ਕਰ ਲਏ ਤਾਂ ਲੋਕਾਂ ਦਾ ਕਹਿਣਾ ਉਹ ਬਾਹਰ ਕਿਉਂ ਨਹੀਂ ਗਏ, ਘਰਾਂ ਦੇ ਵਿੱਚ ਹੀ ਕਿਉਂ ਬੈਠੇ ਸੀਗੇ? ਜੇ ਉਲਟ ਉਹ ਉੱਥੇ ਚਲੇ ਜਾਂਦੇ ਤਾਂ ਉਹਨਾਂ ਆਮ ਲੋਕ ਆਪਣੇ ਵਰਗੇ ਕਹਿੰਦੇ ਆ, ਉਹ ਉੱਥੇ ਕਿਵੇਂ ਪਹੁੰਚ ਗਏ, ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ। ਇਹੀ ਗੱਲ ਲੱਖੇ ਸਿਧਾਣੇ ਨਾਲ ਹੋਈ ਆ ਵੀ ਉਹ ਉੱਥੇ ਜੇ ਚਲਾ ਗਿਆ ਤਾਂ ਉਹਨੂੰ ਲੋਕ ਸੋਚਦੇ ਉੱਥੇ ਕਿਵੇਂ ਚਲਾ ਗਿਆ, ਰਸਤੇ 'ਚ ਉਹਨੂੰ ਰੋਕਿਆ ਨਹੀਂ। ਜੇ ਉਹਨੂੰ ਘਰੇ ਰੋਕ ਲੈਂਦੇ ਤਾਂ ਉਹੀ ਲੋਕਾਂ ਨੇ ਕਹਿਣਾ ਸੀਗਾ ਵੀ ਲੋਕਾਂ ਦੇ ਮੁੰਡੇ ਮਰਵਾਉਣ ਲਈ ਅੱਗੇ ਕਰਤੇ, ਆਪ ਜਾਣ ਬੁੱਝ ਕੇ ਘਰੇ ਬਹਿ ਗਿਆ, ਪ੍ਰਸ਼ਾਸਨ ਦੀ ਸਹਿ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਆਪ ਘਰੇ ਬਹਿ ਗਿਆ। ਹੁਣ ਗੱਲ ਕਰਦੇ ਹਾਂ ਆਪਾਂ ਮੁੱਦੇ ਦੀ, ਭਾਨੇ ਸਿੱਧੂ ਦੀ ਕੇਸ ਬਾਰੇ। ਜਿਵੇਂ ਕਿ ਪ੍ਰਸ਼ਾਸਨ ਨੇ ਪਹਿਲਾਂ ਵੀਡੀਓ 'ਚ ਦੱਸਿਆ ਮੈਂ, ਹਰੇਕ ਗੱਲ ਦੇ ਦੋ ਪਹਿਲੂ ਨਿਕਲਦੇ ਹੁੰਦੇ ਆ। ਹੁਣ ਆਪਾਂ ਗੱਲ ਕਰੀਏ ਜੇ ਭਾਨੇ ਸਿੱਧੂ ਦੀ, ਹੁਣ ਮੰਨ ਲਓ 10 ਤਰੀਕ ਨੂੰ ਰਿਹਾਅ ਕਰਤਾ, ਠੀਕ ਆ, ਜਿਨ੍ਹਾਂ ਨੇ ਇਹਨਾਂ ਤੇ ਪਰਚਾ ਦਾਇਰ ਕੀਤਾ ਸੀ, FIR ਲਿਖਾਈਆਂ ਸੀਗੀਆਂ, ਉਹਨਾਂ ਨਾਲ ਗੱਲਬਾਤ ਕਰਕੇ। ਤੇ ਹੁਣ ਜੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਇਹਦਾ ਮਤਲਬ ਕੋਈ ਵੀ ਉੱਠ ਕੇ ਕਿਸੇ ਵੀ ਨਾਮਵਰ ਚਿਹਰੇ ਤੇ ਪਰਚਾ ਕਰਾ ਦੂਗਾ, ਉਹਨੂੰ ਅੰਦਰ ਸੁਟਾ ਦੂਗਾ, ਨਜਾਇਜ਼ ਉਹਦੀ ਕੁੱਟਮਾਰ ਹੋ ਜੂਗੀ ਤੇ ਬਾਅਦ ਦੇ ਵਿੱਚ ਉਹ ਪਰਚਾ ਵਾਪਸ ਲੈ ਲੂਗਾ, ਤੇ ਇਸ ਦਾ ਮਤਲਬ ਵੀ ਕਿਸੇ ਵੀ ਨੌਜਵਾਨ ਤੇ ਪਰਚਾ ਪੈ ਸਕਦਾ ਗਾ। ਗੱਲ ਸੋਚਣ ਵਾਲੀ ਆ। ਜੇ ਹੁਣ ਮੰਨ ਲਓ 10 ਤਰੀਕ ਨੂੰ ਬਾਹਰ ਆਉਂਦਾ ਉਹ, ਪਰਚਾ ਵਾਪਸ ਲੈਂਦੇ ਆ ਜਿਹੜੇ ਮਦਈ ਆ, ਜਿਨ੍ਹਾਂ ਨੇ ਪਰਚਾ ਕਰਾਇਆ ਗਾ, ਤਾਂ ਉਲਟਾ ਉਹਨਾਂ ਤੇ ਪਰਚਾ ਕਿਉਂ ਨਹੀਂ ਬਣਦਾ ਵੀ ਤੁਸੀਂ ਭਾਈ ਨਜਾਇਜ਼ ਪਰਚਾ ਪਵਾਇਆ, ਠੀਕ ਆ ਨਾ, ਵੀ ਤੁਸੀਂ ਨਜਾਇਜ਼ ਪਰਚਾ ਪਵਾਇਆ ਗਾ ਨਾ ਇਸ ਤੇ, ਭਾਨੇ ਸਿੱਧੂ ਤੇ, ਤਾਂ ਤੁਹਾਡੇ ਤੇ ਪਰਚਾ ਨਹੀਂ ਬਣਦਾ?
ਦੂਜੀ ਗੱਲ ਕਰਦੇ ਹਾਂ, ਜਿਵੇਂ ਕਿ ਹੁਣ ਸੋਚਦੇ ਹਾਂ ਆਪਾਂ ਤੇ ਇਸ ਤੋਂ ਅੱਗੇ ਜਿਵੇਂ ਕਿ ਸਰਕਾਰਾਂ ਵੀ ਦੂਹਰੀ ਚਾਲ ਚੱਲਦੀਆਂ ਹੁੰਦੀਆਂ। ਹੁਣ ਤੁਹਾਨੂੰ ਪਤਾ ਹੀ ਆ ਵੀ ਕਿਸਾਨ ਆਗੂ 13 ਤਰੀਕ ਨੂੰ ਦਿੱਲੀ ਜਾ ਰਹੇ ਆ ਮੋਰਚੇ ਲਈ ਪੱਕੇ ਤੌਰ ਤੇ। ਤੇ ਹੁਣ 5 ਦਿਨ ਦਾ ਟਾਈਮ ਦੇ ਕੇ, 7 ਦਿਨ ਦਾ ਟਾਈਮ ਦੇ ਕੇ, 3 ਤਰੀਕ ਤੋਂ 10 ਤਰੀਕ ਤੱਕ, ਤੇ ਹੋ ਸਕਦਾ ਪ੍ਰਸ਼ਾਸਨ, ਸਰਕਾਰਾਂ ਵੀ ਕਿਸਾਨ ਆਗੂਆਂ ਨਾਲ ਜਿਹੜੇ ਵੀ ਇਕੱਠ ਉਹਨਾਂ ਨਾਲ ਚਾਲ ਖੇਡ ਗਏ ਹੁਣ, ਕਿਉਂਕਿ ਉਹਨਾਂ ਨੂੰ ਪਤਾ 10 ਤਰੀਕ ਤੱਕ ਟਾਈਮ ਲੈ ਲਓ ਤੇ 11-12 ਤਰੀਕ ਨੂੰ ਕਿਸਾਨ ਦਿੱਲੀ ਜਾਣ ਲਈ ਰੁੱਝੇ ਹੋਣਗੇ। ਤੇ ਹੋ ਸਕਦਾ ਬਾਅਦ ਦੇ ਵਿੱਚ ਜਿਹੜੇ ਵੀ ਆਗੂ ਅੱਗੇ ਲੈ ਗਏ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ ਵੀ ਉਸ ਦਿਨ ਕਿਉਂ ਨਹੀਂ ਛੁਡਾਇਆ। ਹੁਣ ਜਿਹੜੇ ਜਿਨ੍ਹਾਂ ਨੇ ਪਰਚਾ ਪਵਾਇਆ, ਜਿਹੜੇ ਮੁਦਈ ਆ, ਉਹ ਇੱਥੇ ਹੈ ਨਹੀਂ ਗੇ ਜਾਂ ਉਹਨਾਂ ਵੱਲੋਂ ਮੰਨਿਆ ਨਹੀਂ ਜਾ ਰਿਹਾ। ਕੀ ਹੁਣ ਆਉਣ ਵਾਲਾ ਇਕੱਠ ਜੇ ਮੰਨ ਲਓ ਦੁਬਾਰਾ ਨਾ ਸੱਦਿਆ ਗਿਆ ਭਾਨਾ ਸਿੱਧੂ, ਉੱਥੇ ਓਨਾ ਹੀ ਹੋਵੇਗਾ? ਇਹ ਜ਼ਰੂਰ ਜਿਹੜੀ ਮੇਰੀ ਗੱਲਬਾਤ ਸੁਣੀ ਆ, ਇਹ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਗੱਲਾਂ ਸਹੀ ਆ ਜਾਂ ਨਹੀਂ।